ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣ ਨੂੰ ਬੇਸ਼ੱਕ ਇੱਕ ਤੀਆਂ ਦਾ ਮੇਲਾ ਸ਼ੁਰੂ ਹੋ ਰਿਹਾ ਹੈ, ਪਰ ਇੱਕ ਰਿਸ਼ਤਿਆਂ ਦਾ ਮੇਲਾ ਵੀ ਹੈ। ਕਿਉਂਕਿ ਮੈਂ ਜੇ ਆਪਣੀ ਜ਼ਿੰਦਗੀ ਦੇ ਬਾਰੇ ਤੁਹਾਨੂੰ ਦੋ ਗੱਲਾਂ ਦੱਸਣੀਆਂ ਹੈ, ਕਈ ਲੋਕ ਮੈਨੂੰ ਹੁਣ ਵੇਖਦੇ ਵੀ ਮੈਂ ਬਹੁਤ ਵੱਡਾ ਬੰਦਾ ਹਾਂ, ਪਰੰਤੂ ਮੈਨੂੰ ਇਹ ਲੱਗਦਾ ਹੈ ਅੱਜ ਤੋਂ 15 ਕੁ ਸਾਲ ਪਹਿਲਾਂ ਮੈਂ ਬੜਾ ਵੱਡਾ ਬੰਦਾ ਸੀ, ਕਿਉਂਕਿ ਵਕਤ ਦੀ ਮਾਰ ਪੈਂਦੀ ਹੈ, ਰਿਸ਼ਤੇ ਟੁੱਟੇ ਆ, ਔਰ ਰਿਸ਼ਤੇ ਟੁੱਟਣ ਦੇ ਨਾਲ ਬੰਦਾ ਅਰਸ਼ੋਂ ਫਰਸ਼ ਤੇ ਆ ਜਾਂਦਾ। ਪਹਿਲਾਂ ਮੈਂ Badsha ਕਿਉਂ ਸੀ? ਕਿਉਂਕਿ ਮੇਰੇ ਕੋਲੇ ਪੁੱਤ ਸੀ, ਰਿਸ਼ਤੇ ਸੀ, ਪਤਨੀ ਸੀ, ਪਰਿਵਾਰ ਸੀ, ਮਾਂ ਬਾਪ ਸੀ। ਯਾਨੀ ਉਹਨਾਂ ਦੇ ਵਿੱਚ ਸਮਾਂ ਬੀਤਦਿਆਂ ਇਹ ਨਹੀਂ ਪਤਾ ਲੱਗਿਆ ਵੀ ਜ਼ਿੰਦਗੀ ਦੇ 25, 30, 35 ਸਾਲ ਕਿਵੇਂ ਲੰਘ ਗਏ। ਪਰ ਉਸ ਤੋਂ ਬਾਅਦ ਆਹ 2 ਸਾਲਾਂ ਨੇ ਐਂ ਦੱਸਿਆ ਵੀ ਜ਼ਿੰਦਗੀ ਇੰਨੀ ਲੰਬੀ ਵੀ ਹੋ ਜਾਂਦੀ ਹੈ ਵੀ ਇੱਕ ਦਿਨ ਕਿੱਦਾਂ ਲੰਘਦਾ ਹੈ। ਔਰ ਮੈਨੂੰ ਇਹਨਾਂ ਦਾ ਕਾਰਜ ਇਸ ਕਰਕੇ ਇੰਨਾ ਵਧੀਆ ਲੱਗਦਾ ਕਿ ਇਹ ਵਿਅਕਤੀ ਰਿਸ਼ਤੇ ਇਕੱਠੇ ਕਰਦਾ ਹੈ। ਕੋਈ ਜ਼ਰੂਰੀ ਨਹੀਂ ਹੈ ਵੀ ਤੁਹਾਡੀ ਖੂਨ ਦੀ ਸਾਂਝ ਹੋਵੇ, ਤੁਸੀਂ ਇੱਕ ਮਾਂ ਪੇਟੋਂ ਜਨਮ ਲਿਆ ਹੋਵੇ, ਤੁਸੀਂ ਫੇਰ ਹੀ ਭੈਣ ਭਰਾ ਹੋ। ਤੁਹਾਡੇ ਸਾਹਮਣੇ ਜਿਉਂਦਾ ਜਾਗਦਾ ਸਬੂਤ ਹੈ। ਦੇਖੋ ਕਿੰਨੀਆਂ ਬੱਚੀਆਂ ਇੱਥੇ ਇੱਕ ਆਪਣੇ ਪੇਕੇ ਪਰਿਵਾਰ ਵਾਂਗੂ ਆਉਂਦੀਆਂ ਔਰ ਕਿੰਨੀ ਸੋਹਣੀ ਵਿਉਂਤਬੰਦੀ ਹੈ, ਕਿੰਨੀ ਸੋਹਣੀ ਰਿਹਾਇਸ਼, ਘਰ, ਹਰ ਚੀਜ਼ ਦਾ ਪ੍ਰਬੰਧ ਕੀਤਾ ਗਿਆ ਹੈ। ਬਿਨਾਂ ਪਰਮਾਤਮਾ ਦੀ ਕਿਰਪਾ ਤੋਂ ਸੰਭਵ ਨਹੀਂ ਹੋ ਸਕਦਾ। ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਪਰ ਉਹਨਾਂ ਚੀਜ਼ਾਂ ਨੂੰ ਪੁਰਅਮਨ ਢੰਗ ਦੇ ਨਾਲ, ਵਿਉਂਤਬੰਦੀ ਨਾਲ ਸਿਰੇ ਚਾੜ੍ਹਨਾ, ਉਹ ਇੱਕ ਵੱਖਰਾ ਕਦਮ ਹੈ। ਸੋ ਮੈਂ ਅੱਜ ਕਿਸੇ ਹੋਰ ਪ੍ਰੋਗਰਾਮ ਤੇ ਜਾਣਾ ਸੀ, ਤਾਂ ਮੈਂ ਅੱਜ ਆਉਣਾ ਇਸ ਕਰਕੇ ਜ਼ਿਆਦਾ ਜ਼ਰੂਰੀ ਸਮਝਿਆ, ਕਿਉਂਕਿ 18 ਤਰੀਕ ਨੂੰ ਅੱਗੇ ਮੈਂ ਫਾਈਨਲ ਪ੍ਰੋਗਰਾਮ ਦੇ ਉੱਤੇ ਜ਼ਿਆਦਾ ਆਉਂਦਾ ਸੀ, ਤਾਂ ਸਾਡੇ ਕੁਛ ਰੁਝੇਵੇਂ ਨੇ, ਅਸੀਂ ਪਰਿਵਾਰ ਨੇ ਕਿਤੇ ਬਾਹਰ ਜਾਣਾ ਹੈ, ਤਾਂ ਮੈਂ ਪਰਸੋਂ ਨੂੰ ਹਾਜ਼ਰੀ ਲਾਈ ਸੀ ਉਸ ਦਿਨ ਵੀ ਮੇਰੀ ਹਾਜ਼ਰੀ ਤੁਸੀਂ ਅੱਜ ਕਬੂਲ ਕਰਿਓ, ਤੇ ਜੇ ਕੋਈ ਪ੍ਰੋਗਰਾਮ 'ਚ ਬਦਲਾਅ ਹੋ ਜਾਂਦਾ ਕਈ ਵਾਰੀ ਤਾਂ ਫਿਰ ਅਸੀਂ ਹਾਜ਼ਰ ਹਾਂ। ਤਾਂ ਇੰਨੀ ਕੁ ਹਾਜ਼ਰੀ ਕਬੂਲ ਕਰਦੇ ਹੋਏ ਮੇਰਾ ਸਾਰੀਆਂ ਧੀਆਂ ਨੂੰ ਬਹੁਤ ਬਹੁਤ ਪਿਆਰ। ਪਰਮਾਤਮਾ ਤੁਹਾਡੇ ਪਰਿਵਾਰਾਂ ਤੇ, ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਮੋਹ ਨਾਲ ਲੱਦੇ ਹੋਏ ਸਨਮਾਨ ਦੇ ਨਾਲ, ਸਾਰਿਆਂ ਦਾ ਦਿਲ ਜਿੱਤਦੇ ਹੋਏ ਬੋਲਾਂ ਦੇ ਨਾਲ ਤੁਸੀਂ ਸਤਿਕਾਰ ਦਿੱਤਾ ਹੈ। ਤੇ ਇੱਕ ਵਾਰ ਫੇਰ ਇਹਨਾਂ ਦੇ ਨਾਂ ਦੀ ਆਪਾਂ ਤਾੜੀ ਦੇ ਦਈਏ, ਜਿਨ੍ਹਾਂ ਨੇ ਤੁਹਾਨੂੰ ਥੋੜ੍ਹੇ ਜਿਹੇ ਸਮੇਂ